ਵੀ ਪੈਲਸ ਤਾਂ ਖਾਸਾ ਵੱਡਾ ਦਫ਼ਤਰ ਇਹਨਾਂ ਦਾ। ਲੈ ਕਰਦੇ ਆਂ ਗੱਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ।
ਹੋਰ ਕਿੱਦਾਂ ਭਾਜੀ, ਠੀਕ ਹੋ?
ਠੀਕ ਆ, ਵਧੀਆ ਵਧੀਆ। ਹੋਰ ਬੈਠੋ ਭਾਜੀ, ਬੈਠੋ।
Thank you ਭਾਜੀ, thank you, thank you ਭਾਜੀ।
ਹਾਂਜੀ,
ਉਹ ਇੱਕ ਪ੍ਰੋਗਰਾਮ ਸੀ ਭਾਜੀ ਬੁੱਕ ਕਰਵਾਉਣਾ, ਸਤਾਈ ਫਰਵਰੀ ਭਾਜੀ।
ਤਰੀਕ ਕਿਹੜੀ ਆਪਣੀ ਭਾਜੀ? ਸਤਾਈ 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 ਮਿੱਤਰਾ, ਸਤਾਈ ਫਰਵਰੀ ਹੈਗੀ ਆ, ਅਵੇਲੇਬਲ ਆ
ਲੈ ਫ੍ਰੀ ਹੈ ਭਾਜੀ? ਲੈ ਆਹ ਤਾਂ ਗੱਲ ਬਣ ਗਈ ਨਾ ਭਾਜੀ। ਅੱਛਾ, ਮੈਂ ਕਹਿਣਾ ਸੀ, ਮੈਂ ਵਿਜ਼ਿਟ ਕਰ ਸਕਦਾ ਭਾਜੀ? ਜਰਾ ਇੱਕ ਵਾਰੀ ਮੈਨੂੰ ਮਾੜਾ ਦਿਖਾ ਦਿੰਦੇ ਘੁਮਾ ਕੇ।
ਇਹ। ਹਾਂ, ਅੱਜ ਇੱਕ ਸੈਕਿੰਡ। ਹੈਲੋ ਹਰਜਿੰਦਰ।
ਹਾਂਜੀ ਹਾਂਜੀ ਭਾਜੀ, ਹਾਂਜੀ।
ਠੀਕ, ਆਪਣੇ ਨਾ ਭਾਜੀ ਹੁਣੀ ਆਏ ਸੀਗੇ, ਇਹਨਾਂ ਨੂੰ ਥੋੜੀ ਪੈਲਸ ਦੀ ਵਿਜ਼ਿਟ ਕਰਾਉਣੀ ਸੀਗੀ।
ਹਾਂ- ਹਾਂਜੀ ਭਾਜੀ, ਮੈਂ ਥੋੜਾ ਜਿਹਾ ਬਿਜ਼ੀ ਹਾਂ ਤੇ ਚਲੋ ਕੋਈ ਨਾ, ਮੈਂ ਦੇਖਦਾ, ਮੈਂ ਆਉਣਾ ਫਿਰ।
ਚੱਲ ਕੋਈ ਨਹੀਂ, ਇੱਦਾਂ ਕਰ, ਮੈਂ ਲੈ- ਮੈਂ ਹੀ ਮੈਂ ਹੀ ਲੈ ਕੇ ਆਉਣਾ। ਠੀਕ ਹੈ, ਮਿਲਦੇ ਇੱਥੇ ਅਸੀਂ। ਆਓ ਫਿਰ।
ਠੀਕ ਠੀਕ ਹੈ ਭਾਜੀ।
ਆ ਜਾਓ। ਹਾਂ ਵੀ ਮਿੱਤਰਾ, ਆਹ ਹੈਗਾ ਆਪਣਾ ਤਾਮਜਾਮ। ਸਾਰੀ ਆਊਟਸਾਈਡ ਵਾਲੀ ਸਿਟਿੰਗ ਸਾਰੀ ਬਹੁਤ ਵਧੀਆ ਇੱਥੇ ਨਾ।
ਓਕੇ ਭਾਜੀ, ਬਹੁਤ ਸੋਹਣਾ ਬਣਾਇਆ, ਬਹੁਤ ਸੋਹਣਾ ਬਣਾਇਆ ਭਾਜੀ।
ਹਾਂਜੀ, ਤੇ
ਭਾਜੀ ਆ ਜਿਹੜੇ ਆਪਾਂ ਕਲਰ ਕੁਲਰ ਆ, ਇਹ ਆਪਾਂ ਫਿਕਸ ਹੀ ਹੁੰਦਾ ਜਾਂ ਚੇਂਜ ਕਰ ਸਕਦੇ?
ਨਹੀਂ ਨਹੀਂ, ਆਪਾਂ ਚੇਅਰ ਚੇਅਰਾਂ ਦੇ ਕਵਰ ਚੇਂਜ ਕਰ ਸਕਦੇ ਹਾਂ, ਪਰ ਅੱਜ ਕੱਲ੍ਹ ਵਧੀਆ ਚੱਲਦਾ ਇਹ।
ਆਹੋ, ਠੀਕ ਹੈ, ਠੀਕ ਹੈ, ਠੀਕ।
ਹੂੰ, ਵਧੀਆ ਆ।
ਤੇ ਆਹ ਸਾਰਾ ਇਹਨਾਂ ਦਾ ਖਾਣ ਪੀਣ ਦਾ ਇੱਧਰ ਹਨਾ?
ਸਾਰੀ ਜਿਹੜੀ ਖਾਣ ਪੀਣ ਦਾ ਸਾਰਾ ਸਾਈਡ ਤੇ ਹੋ ਜਾਣਾ ਇਹ। ਕਿੰਨੇ ਕੁ ਬੰਦੇ ਦੀ ਆਪਣੀ ਹੋਣੀ ਆ ਗੈਦਰਿੰਗ?
ਓਕੇ ਓਕੇ। ਆਪਣੀ ਪੰਜ ਸੌ ਬੰਦੇ ਦੀ ਹੈ ਜੀ।
ਠੀਕ ਹੈ,
ਹਾਂਜੀ ਹਾਂਜੀ ਹਾਂਜੀ। ਤੇ ਮੈਂ ਪੁੱਛਣਾ ਸੀ, ਮੈਂ ਕਿਹਾ ਮਾੜਾ ਜਿਹਾ ਖਰਚਾ ਪਾਣੀ ਦੱਸ ਹੀ ਦਿੰਦੇ ਜੀ।
ਹਾਂ, ਖਰਚਾ ਪਾਣੀ ਕੋਈ ਨਹੀਂ, ਕਰ ਲਾਂਗੇ। ਤੇ ਆਪਾਂ ਜੇ ਨਾ ਕੇਟਰਿੰਗ ਵੀ ਆਪਾਂ ਕਰੀਏ, ਹਾਂ, ਜੇ ਕੇਟਰਿੰਗ ਵੀ ਸਾਰੀ ਸਾਡੀ ਹੋਊਗੀ ਤੇ ਹਾਲ ਵੀ ਸਾਡਾ ਆ।
ਤੁਸੀਂ ਕਰਨਾ ਸਾਰਾ ਕੁਝ? ਹਾਂ ਬਿਲਕੁਲ ਜੀ।
ਅੱਠ ਲੱਖ ਦਾ ਤੁਹਾਡਾ ਹੈਗਾ ਇਹ ਖਰਚਾ।
ਹਾਂਜੀ, ਪੈਸੇ ਦੀ ਪਰਵਾਹ ਨਹੀਂ ਹੈਗੀ। ਮੈਂ ਕਿਹਾ ਪੈਸੇ ਦੀ ਭੋਰਾ ਟੈਨਸ਼ਨ ਨਹੀਂ ਭਾਜੀ, ਪਰ ਯਾਰ ਭਾਜੀ ਮੈਨੂੰ ਕੁਆਲਿਟੀ ਵਾਲਾ ਕੰਮ ਚਾਹੀਦਾ। ਮੈਂ ਕਿਹਾ ਲੋਕ ਨਾ ਆਹ ਹਾ ਉਂਗਲੀਆਂ ਚੱਟਦੇ ਰਹਿਣ ਹਨਾ, ਐ ਨਾ ਕੋਈ ਮੱਥੇ ਤੇੜੀ ਭਾਗ ਨਾ ਜਾਵੇ ਭਾਜੀ।
ਤੁਸੀਂ, ਮੈਂ ਕਿਹਾ ਜੀ ਫਿਕਰ ਨਾ ਕਰੋ, ਟੈਨਸ਼ਨ ਨਾ ਲਓ ਤੁਸੀਂ। ਹੂੰ ਹਾਂਜੀ,
ਚਲੋ ਠੀਕ ਹੈ ਭਾਜੀ, ਮੇਰੇ ਵੱਲ ਡਨ ਆ ਸਾਰਾ ਕੁਝ, ਤੇ ਤੁਸੀਂ ਮੈਨੂੰ ਅਕਾਊਂਟ ਨੂੰ ਭੇਜ ਦਿਓ ਤੇ ਮੈਂ ਡਿਪੋਜ਼ਿਟ ਪਾ ਦਿੰਦਾ ਭਾਜੀ, ਤੇ ਡੀਲ ਡਨ ਆ ਭਾਜੀ।
ਠੀਕ ਹੈ ਠੀਕ ਹੈ, ਤੇ ਮੈਂ ਕਰ ਦਿੰਦਾ ਬੁੱਕ।
ਫਿਰ ਮਿਲਦੇ ਆ ਸਤਾਈ ਫਰਵਰੀ ਭਾਜੀ।
ਠੀਕ ਹੈ, ਮੈਂ ਠੀਕ ਹੈ, ਠੀਕ ਹੈ, ਵਧੀਆ।
thank you so much ਭਾਜੀ, thank you.
Three weeks later.
ਓਹ ਕਿੱਦਾਂ ਭਾਜੀ, ਠੀਕ ਹੋ?
ਕੀ ਹਾਲ ਚਾਲ ਜੀ?
ਕਿੱਦਾਂ ਫੂਡ ਵਧੀਆ?
ਮੈਂ ਨਾ ਆਨੰਦ ਆਏ ਪਏ ਆਗੇ,
ਕਿਆ ਬਾਤ ਆ, ਕਰੋ ਕਰੋ ਇੰਜੋਏ ਕਰੋ ਭਾਜੀ, ਇੰਜੋਏ ਕਰੋ।
ਐ ਆਨੰਦ ਲੈਣ ਦੇ ਆ।
ਕਿੱਦਾਂ ਮਹਾਰਾਜ, ਠੀਕ ਹੋ?
ਓਹੋ ਕਿੱਦਾਂ ਭਾਜੀ, ਠੀਕ ਹੋ?
ਠੀਕ ਹੈ। ਕਿੱਦਾਂ ਚੱਲਦਾ ਪ੍ਰੋਗਰਾਮ?
ਬਸ ਠੀਕ ਆ, ਚੱਲ ਰਿਹਾ।
ਚੱਲਦਾ ਵਧੀਆ?
ਹਾਂਜੀ, ਤੇ ਬਸ ਠੀਕ ਆ ਅਰੇਂਜਮੈਂਟ ਹੈ ਨਾ।
ਸੈੱਟ ਬਾਅਦ ਰੱਖੋ ਕਿਆ ਸਰ, ਕੋਈ ਨਹੀਂ, ਮੈਂ ਦੇਖਦਾ।
ਓਕੇ ਜੀ। ਕਿੱਦਾਂ ਲੱਗੇ ਫਿਰ?
ਭਾਜੀ ਬਹੁਤ ਵਧੀਆ, ਮੈਂ ਨਜ਼ਾਰਾ ਆ ਗਿਆ ਜੀ।
ਆਹ ਗੱਲ ਇੱਥੇ ਕਹਿ ਲਈ, ਅੰਦਰ ਜਾ ਕੇ ਉਹਨੂੰ ਨਹੀਂ ਕਹਿਣੀ।
ਕੀ ਗੱਲ ਭਾਜੀ?
ਉਹ ਮੈਂ ਤੈਨੂੰ ਦੱਸਦਾ, ਆ ਚਲੀਏ। ਚੁੱਪ ਕਰ ਜਾਣਾ, ਜੋ ਬੋਲੂੰਗਾ ਮੈਂ ਹੀ ਬੋਲੂੰਗਾ।
ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਹਾਂਜੀ ਮਹਾਰਾਜ, ਕਿੱਦਾਂ ਜੀ?
ਕਿੱਦਾਂ, ਠੀਕ ਹੋ ਜੀ?
ਕਿੱਦਾਂ ਸਿੰਘ ਸਾਹਿਬ? ਹਾਂਜੀ, ਆਹ ਸ਼ਾਬਾਸ਼। ਕਿੱਦਾਂ ਰਿਹਾ ਪ੍ਰੋਗਰਾਮ ਫਿਰ ਅੱਜ?
ਭਾਜੀ ਕਿੱਦਾਂ ਕਹਿੰਦਾ ਰਹਿਣਾ ਭਾਜੀ, ਜਲੂਸ ਕੱਢ ਕੇ ਰਸਤਾ ਤੁਸੀਂ ਸਾਡਾ। ਭਾਜੀ ਤਾਂ- ਭਾਜੀ ਮੇਰੀ ਗੱਲ ਸੁਣੋ, ਉਹ ਦੇਖੋ ਉਹ ਜਿਹੜੇ ਆਲੂ ਚਿਪਸ ਆ ਭਾਜੀ ਭਰੇ ਪਏ ਆ ਲੂਣ ਨਾਲ ਹੈ, ਤੇਲ ਭਾਜੀ ਪਕੌੜਿਆਂ ਤੇਰੇ ਹੱਥਾਂ 'ਚ ਆਉਣ ਦਿਆ, ਉਹ ਪਨੀਰ ਭਾਜੀ ਪਨੀਰ ਗਲੇ 'ਚੋਂ ਲੰਘਦਾ ਸੀ ਨਾ ਭਾਜੀ, ਪਨੀਰ ਗਲੇ 'ਚੋਂ ਨਾ ਲੰਘੇ, ਇੰਨਾ ਬੁਰਾ ਹਾਲ ਹੋਇਆ ਪਿਆ ਭਾਜੀ।
ਭਾਜੀ, ਕਿਹੜੀਆਂ ਗੱਲਾਂ ਕਰਦੇ? ਇੰਨਾ ਵਧੀਆ ਪ੍ਰੋਗਰਾਮ ਹੋਇਆ ਹੈ, ਦੇਖੋ ਤਾਂ ਛੇ ਸੌ ਬੰਦਾ ਬੈਠਾ ਅੰਦਰ।
ਭਾਜੀ ਉਹ ਮੇਰੇ ਰਿਸ਼ਤੇਦਾਰ ਮੇਰੇ ਗਾਲਾਂ ਕੱਢਣ ਦੇ ਆ।
ਤੁਸੀਂ ਪੰਜ ਸੌ ਬੰਦੇ ਦੀ ਗੱਲ ਕੀਤੀ ਸੀ, ਅਸੀਂ ਤਾਂ ਸੌ ਬੰਦਾ ਹੀ ਵੱਧ ਹੈ, ਅਸੀਂ ਤੁਹਾਨੂੰ ਇਹ ਵੀ ਨਹੀਂ ਗੱਲ ਕੀਤੀ ਸਗੋਂ।
ਉਹ ਭਾਜੀ ਸੌ ਬੰਦਾ ਕਿੱਥੋਂ, ਉਹ ਤੁਸੀਂ ਗੱਲਾਂ ਛੱਡੋ, ਚੀਜ਼ ਪਸੰਦ ਤਾਂ ਆਵੇ ਕਿਸੇ ਦੇ ਹੈ।
ਇਹਦਾ ਇਹਦਾ ਹੁਣ ਤੁਸੀਂ ਪੈਸੇ ਨਾ ਦੇਣ ਵਾਲੀ ਗੱਲ ਕਰਦੇ ਵੀ ਜਿਹੜਾ ਬੈਲੈਂਸ ਰਹਿੰਦਾ ਹੈ ਵੀ ਉਹ ਤੁਸੀਂ ਦੇਣਾ ਨਹੀਂ ਚਾਹੁੰਦੇ।
ਭਾਜੀ ਭਾਜੀ ਦੇਣਾ ਕਿਉਂ, ਜੋ ਹੈਗਾ ਜੋ ਜਾਇਜ਼ ਹੈਗਾ ਉਹ ਦਿਓ ਨਾ। ਹੁਣ ਏਦਾਂ ਜਲੂਸ ਕੱਢੀ ਚੀਜ਼ ਦਾ ਆਪਾਂ ਥੋੜਾ ਪੈਸੇ ਦੇਣੇ ਆ, ਐ ਥੋੜਾ ਹੁੰਦਾ ਭਾਜੀ, ਹੈਨਾ। ਉਹ ਭਾਜੀ ਰਿਸ਼ਤੇਦਾਰ ਸਾਡੇ ਬੋਲਦੇ, ਉਹ ਭਾਜੀ ਬਜ਼ੁਰਗ ਆਏ ਆ, ਬੀਪੀ ਦੀ ਹਰੇਕ ਨੂੰ ਪ੍ਰੋਬਲਮ, ਤੁਸੀਂ ਇੰਨਾ ਲੂਣ ਭੋਗਿਆ, ਉਹ ਤਰੀਕੇ ਨਾਲ ਚੀਜ਼ ਬਣਾਓ।
ਦੇਖੋ ਇੰਨਾ ਕੰਮ, ਦੇਖੋ ਤੁਹਾਨੂੰ ਸਾਰਾ ਪਤਾ ਕਿੰਨਾ ਕਿੰਨਾ ਕਾਮਯਾਬ ਲੱਗਾ ਦੇਖੋ।
ਤੁਹਾਡੇ ਸ਼ੈਫ ਕਿੱਥੋਂ ਦੀ ਕਹਿੰਦਾ ਬੜਾ ਵੱਡਾ ਕੰਮ ਰੱਖਿਆ, ਐ ਥੋੜਾ ਹੁੰਦਾ ਭਾਜੀ, ਹਨਾ। ਹੁਣ ਭਾਜੀ ਪੈਸੇ ਤੁਹਾਨੂੰ ਦੇਣੇ ਆ, ਪਰ ਇਹ 'ਚ ਕੋਈ ਸ਼ੱਕ ਨਹੀਂ, ਉਹ 'ਚ ਰਿਆਇਤ ਕਰੋ।
ਕੀ ਚਾਹੁੰਦੇ ਹੋ ਤੁਸੀਂ ਹੁਣ?
ਨਹੀਂ ਨਹੀਂ ਭਾਜੀ, ਅੱਠ ਲੱਖ 'ਚ ਗੱਲ ਮੁੱਕੀ ਸੀ, ਆਪਾਂ ਸਾਢੇ ਚਾਰ ਲੱਖ ਤੁਹਾਨੂੰ ਦੇਤਾ ਹੋਇਆ, ਆਪਾਂ ਤਿੰਨ ਲੱਖ ਉਹ ਦੇ ਸਕਦੇ, ਲੈਣਾ ਲਓ, ਤੁਹਾਡੇ ਅੱਗੇ ਮਰਜ਼ੀ ਹੈ, ਗੱਲ ਖਤਮ।
ਹੂੰ।
ਆਪਾਂ ਹੁਣ ਇਹ 'ਚ ਬਹਿਸ ਨਹੀਂ ਕਰਨੀ, ਇਹ 'ਚ ਕੋਈ ਗੱਲ ਨਹੀਂ ਹੈਗੀ, ਬਸ ਆਪਾਂ ਤਿੰਨ ਲੱਖ ਹੀ ਦੇ ਸਕਦੇ ਹਾਂ। ਤੁਸੀਂ ਭਾਜੀ ਰੁਪਏ ਤਿੰਨ ਲੱਖ ਲਿਆ ਕੇ ਦਿਓ ਇਹਨਾਂ ਨੂੰ, ਗੱਲ ਖਤਮ ਹੋ ਗਈ।
ਤੁਸੀਂ ਤਾਂ ਧੱਕਾ ਨਹੀਂ ਕੀਤਾ, ਥੋੜੀ ਨਜਾਇਜ਼ ਕੀਤੀ ਇਹ।
ਕਾਹਦਾ ਧੱਕਾ ਨਜਾਇਜ਼ ਕਾਹਦੀ? ਇਹ ਇੱਦਾਂ ਹੀ ਸੂਤ ਆਉਂਦੇ ਆ, ਇਹ ਥੋੜਾ ਪੈਸਾ ਕਮਾਉਂਦੇ ਆ, ਕਿੰਨੀਆਂ ਲੱਗਦੀਆਂ ਦਿਨ ਰਾਤ ਬੋਕਿਆ ਇਹ। ਇਹ ਮੈਂ ਮਾੜੀ ਮਾੜੀ ਟੈਂ ਪੈ ਟੈਂ ਪੈ ਕੀਤੀ ਹੈ ਨਾ, ਉਹ ਕੀੜੇ ਪਾਉਣੇ ਪੈਂਦੇ ਆ ਚੀਜ਼ 'ਚ। ਮਾਰਾ ਰੁਪਈਆ ਪੰਜਾਹ ਹਜ਼ਾਰ ਬਚ ਗਿਆ, ਉਦਾਂ ਬਚ ਜਾਣਾ ਸੀ। <laughs> ਇੰਨੀ ਟੈਨਸ਼ਨ ਲਈ ਦੀ ਹੁੰਦੀ।